ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਕਿਵੇਂ ਹੋ? ਠੀਕ ਠਾਕ ਜੀ?
ਹਾਂਜੀ ਹਾਂ, ਠੀਕ ਠਾਕ ਵਧੀਆ।
ਕਿਹੜੀ ਜਗ੍ਹਾ ਤੋਂ ਬਾਪੂ ਜੀ?
ਬਠਿੰਡਾ ਜ਼ਿਲ੍ਹਾ ਜੀ।
ਲਓ ਜੀ, ਬਾਪੂ ਜੀ ਹੁਣੀ ਬਠਿੰਡੇ ਜ਼ਿਲ੍ਹੇ ਤੋਂ ਨੇ। ਕੀ ਨਾਮ ਆ ਬਾਪੂ ਜੀ ਆਪਣਾ ਜੀ?
ਮੇਰਾ ਨਾਮ ਭਿੰਦਰ ਸਿੰਘ ਹੈ ਜੀ।
ਭਿੰਦਰ ਸਿੰਘ। ਤੇ ਕਿਤੇ ਦੁਬਈ ਦੇ ਵਿੱਚ ਬਹੁਤ ਟਾਈਮ ਹੋ ਗਿਆ। ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਦੁਬਈ ਦੇ ਵਿੱਚ ਆਪਾਂ ਨੂੰ ਜੀ?
ਮੈਨੂੰ ਹੋ ਗਏ ਜੀ ਉੱਨੀ ਸੌ ਸਤਾਨਵੇਂ ਤੋਂ।
ਉੱਨੀ ਸੌ ਸਤਾਨਵੇਂ ਤੋਂ ਬਾਪੂ ਜੀ ਹੁਣੀ ਇੱਥੇ ਨੇ।
ਦੋ ਹਜ਼ਾਰ ਬਾਰਾਂ ਚ ਫਿਰ ਚਲੇ ਗਏ ਸੀ।
ਦੋ ਹਜ਼ਾਰ ਬਾਰਾਂ ਦੇ ਵਿੱਚ ਫੇਰ ਵਾਪਸ ਚਲੇ ਗਏ ਸੀਗੇ।
ਹਾਂਜੀ, ਵਾਪਸ ਚਲੇ ਗਏ, ਹੁਣ ਫੇਰ ਇੱਧਰ ਹੀ ਹੈ।
ਠੀਕ ਹੈ ਜੀ, ਹੁਣ ਫੇਰ ਇੱਧਰ ਹੀ ਆ। ਟਰੱਕ ਆ ਜੀ?
ਹਾਂ ਹਾਂ, ਇੱਕ ਚਾਚੇ ਦਾ ਮੁੰਡਾ, ਉਹਦੇ ਕੋਲੇ ਗੱਡੀਆਂ ਸਾਡੀਆਂ ਆਪਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਕਿਹੜੀ ਗੱਡੀ ਆ ਬਾਪੂ ਜੀ ਆਪਣੇ ਕੋਲੇ?
ਟਾਟਾ ਵੀ ਹੈ ਜਾਂ ਵੋਲਵੋ ਹੈ ਜੀ।
ਠੀਕ ਆ, ਟਾਟਾ ਜਾਂ ਵੋਲਵੋ।
ਹਾਂ, ਤਿੰਨ ਗੱਡੀਆਂ ਵੋਲਵੋ ਹੈ, ਇੱਕ ਟਾਟਾ।
ਤੇ ਅੱਛਾ, ਤੇ ਬਾਪੂ ਜੀ ਜਦੋਂ ਤੁਸੀਂ ਆਏ ਸੀ ਉਦੋਂ ਇੱਥੇ ਸੈਲਰੀ ਦਾ ਕੀ ਹਿਸਾਬ ਕਿਤਾਬ ਸੀਗਾ ਜੀ?
ਠੀਕ ਠਾਕ।
ਤਨਖਾਹ ਕਿੰਨੀ ਸੀ ਉਦੋਂ ਆਪਣੀ?
ਉਦੋਂ ਜੀ ਤਨਖਾਹ ਉਸ ਹਿਸਾਬ ਨਾਲ ਉਦੋਂ ਅਸੀਂ ਨੌ ਸੌ ਤੇ ਵੀ ਕੰਮ ਕੀਤਾ ਹੈ ਇੱਥੋਂ ਦੇ, ਫਿਰ ਉਦੋਂ ਬਾਅਦ ਪੰਦਰਾਂ ਸੌ ਤੇ ਵੀ ਕੰਮ ਕੀਤਾ ਹੈ, ਉਦੋਂ ਬਾਅਦ ਫਿਰ ਦੋ ਹਜ਼ਾਰ ਤੇ ਵੀ ਕੰਮ ਕੀਤਾ ਹੈ, ਫਿਰ ਪੱਚੀ ਸੌ ਤੇ ਵੀ ਕੰਮ ਕੀਤਾ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪੱਚੀ ਸੌ ਤੇ ਵੀ ਕੰਮ ਕੀਤਾ ਜੀ।
ਹਾਂਜੀ,
ਤੇ ਹੁਣ ਬਾਪੂ ਜੀ ਕੁੱਲ ਮਿਲਾ ਕੇ ਕਿੰਨਾ ਕੁ ਬਣ ਜਾਂਦਾ ਜੀ?
ਹੁਣ ਪੈਂਤੀ ਸੌ ਰੁਪਈਆ ਬਣਦਾ ਜੇ ਟ੍ਰਿਪ ਟ੍ਰਿਪ ਸਿਸਟਮ ਦੇ ਨਾਲ।
ਜਾਣੀ ਟ੍ਰਿਪ
ਅਠਾਰਾਂ ਸੌ ਬੇਸਿਕ ਹੈ ਤੇ ਬਾਕੀ ਟ੍ਰਿਪ ਸਿਸਟਮ।
ਅਠਾਰਾਂ ਸੌ ਬੇਸਿਕ ਹੈ ਜੀ। ਟ੍ਰਿਪ ਸਿਸਟਮ ਮਤਲਬ ਨਹੀਂ ਨਹੀਂ, ਉਹ ਤਾਂ ਗੱਲ ਤੁਹਾਡੀ ਸਹੀ ਆ, ਵਿੱਚ ਬਥੇਰੇ ਬੰਦੇ ਬੋਲਦੇ ਆ ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਮਿਲਦਾ,
ਐਵੇਂ ਝੂਠ ਮਾਰਨਾ ਤਾਂ ਉਹਦਾ ਕੋਈ ਫਾਇਦਾ ਨਹੀਂ। ਛੇ ਛੇ ਹਜ਼ਾਰ ਰੁਪਈਆ ਉਹ ਚਾਲਾ ਤੇ ਮਿਲਦਾ, ਉਹ ਨਾ ਉਧਰ ਰਾਤ ਕੱਢਦੇ ਨਹੀਂ ਬੰਦੇ।
ਉਹ ਦਿਨ ਰਾਤ ਖੜ ਨਹੀਂ ਦਿੰਦੇ, ਉਹ ਬਾਰਾਂ ਬਾਰਾਂ ਘੰਟੇ ਪੰਦਰਾਂ ਪੰਦਰਾਂ ਘੰਟੇ ਉਹ ਚੱਲਦਾ ਟਰੱਕ। ਇਹ ਤਾਂ ਤੁਹਾਡੀ ਗੱਲ ਸਹੀ ਆ।
ਚੱਲਦਾ, ਹਾਂਜੀ ਹਾਂ, ਦੋ ਦੋ ਟ੍ਰਿਪ ਵੀ ਲਾਉਂਦੇ ਆ।
ਬਾਕੀ ਤੁਸੀਂ ਨਵੇਂ ਮੁੰਡਿਆਂ ਨੂੰ ਕੀ ਸਲਾਹ ਦਵੋਗੇ ਵੀ ਆਉਣਾ ਚਾਹੀਦਾ ਜਾਂ ਨਹੀਂ ਦੁਬਈ ਦੇ ਵਿੱਚ?
ਜੇ ਤਾਂ ਜੀ ਉੱਥੇ ਕੰਮ ਨੇ, ਉੱਥੇ ਆਪਣੇ ਕੰਮ ਹੈ ਨਹੀਂ, ਆਉਣਾ ਤਾਂ ਚਾਹੀਦਾ।
ਹਾਂ, ਜਿੱਥੇ ਆਪਣਾ ਹੁਣ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕੰਮ ਘੱਟ ਆ, ਵੀ ਮੁੰਡੇ ਵੀਹ ਵੀਹ ਤੀਹ ਤੀਹ ਲੱਖ ਰੁਪਇਆ ਲਾ ਕੇ ਕੈਨੇਡਾ ਅਮਰੀਕਾ ਨੂੰ ਜਾ ਰਹੇ ਨੇ।
ਕੰਮ ਹੈ ਨਹੀਂ, ਮਿਲਦਾ ਨਹੀਂ, ਕੈਨੇਡਾ ਅਮਰੀਕਾ ਨੂੰ ਜਾ ਰਹੇ, ਉਹਦੇ ਨਾਲੋਂ ਇਹ ਠੀਕ ਹੈ ਇੱਥੇ।
ਉਹਦੇ ਨਾਲੋਂ ਜੇ ਤੁਹਾਡੇ ਕੋਲੇ ਇਹ ਠੀਕ ਆ, ਜੇ ਤੁਹਾਡੇ ਕੋਲੇ ਪੰਜ ਸੱਤ ਲੱਖ ਰੁਪਇਆ ਵੀ ਹੈ ਨਹੀਂ ਤਾਂ ਤੁਸੀਂ ਇੱਧਰ ਆ ਕੇ ਛੋਟਾ ਮੋਟਾ ਕੰਮ ਕਰਕੇ ਫਾਈਲ ਖਿਲਾ ਕੇ ਨਾਲ ਦੀ ਨਾਲ ਲਾਇਸੈਂਸ ਬਣਾ ਸਕਦੇ ਹੋ।
ਹਾਂਜੀ, ਨਾਲ ਦੀ ਨਾਲ ਲਾਇਸੈਂਸ ਬਣਾ ਸਕਦੇ,
ਲਾਇਸੈਂਸ ਬਣਾ ਕੇ ਤੁਸੀਂ ਇੱਥੇ ਆ ਕੇ ਆਪਦਾ ਟਰੱਕ ਚਲਾ ਸਕਦੇ ਹੋ, ਹਨਾ ਜੀ?
ਚਲਾ ਸਕਦੇ ਹੋ। ਅਸੀਂ ਵੀ ਇਦਾਂ ਹੀ ਬਣਾਇਆ ਜੀ। ਸਾਡੇ ਕੋਲ ਅਸੀਂ ਪਹਿਲਾਂ ਟਰੱਕ ਵੀਜ਼ੇ ਤੇ ਨਹੀਂ ਆਏ ਸੀ, ਅਸੀਂ ਪਹਿਲਾਂ ਕੰਮ ਕੀਤਾ ਛੇ ਸੱਤ ਸਾਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਕੰਮ ਕਰਕੇ ਉਦੋਂ ਬਾਅਦ ਫਿਰ ਅਸੀਂ ਪੇਪਰ ਲਏ ਹੈ, ਪੇਪਰ ਲੈ ਕੇ ਫਿਰ ਅਸੀਂ ਪਹਿਲਾ ਲਾਇਸੈਂਸ ਮੈਂ ਆਪਰੇਟਰੀ ਦਾ ਬਣਾਇਆ, ਦੋ ਸਾਲ ਕਰੇਨ ਚਲਾਈ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਦੋ ਸਾਲ ਤੋਂ ਬਾਅਦ ਫਿਰ ਮੈਨੂੰ ਡਰਾਈਵਰੀ ਪੇਪਰ ਪੇਪਰ ਮਿਲੇ, ਉਦੋਂ ਬਾਅਦ ਫਿਰ ਮੈਂ ਡਰਾਈਵਰੀ ਲਾਇਸੈਂਸ ਬਣਾਇਆ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਲਓ, ਐ ਇਦਾਂ ਹੁੰਦਾ ਬਾਈ ਸਟਰਗਲ।
ਹਾਂਜੀ, ਥੋੜ੍ਹਾ ਜਿਹਾ ਕਸ਼ਟ ਦਾ ਝੱਲਣਾ ਪੈਂਦਾ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਤੁਹਾਡੀ ਗੱਲ, ਤੁਹਾਡੀ
ਹਾਂ, ਕਸ਼ਟ ਝੱਲ ਕੇ ਤਾਂ ਬਣ ਸਕਦਾ ਸਾਰਾ ਕੁਛ।
ਬਣ ਸਕਦਾ, ਇਹ ਤਾਂ ਹੈ। ਬਾਕੀ ਤੁਹਾਡਾ
ਕਿਉਂ ਇਹ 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 ਮੇਰੇ ਚਾਚੇ ਦਾ ਮੁੰਡਾ ਹੈ, ਇਹ ਹੁਣ ਮੇਰੇ ਨਾਲ, ਅਸੀਂ ਦੋਨਾਂ ਨੇ ਇਕੱਠਿਆਂ ਨੇ ਲਾਇਸੈਂਸ ਬਣਾਇਆ ਤੇ ਅੱਜ ਇਹ ਇਹ ਮਾਲਕ ਵੀ ਬਣਿਆ ਬੈਠਾ।
ਅੱਛਾ ਜੀ, ਠੀਕ ਹੈ ਜੀ, ਮਾਲਕ ਵੀ ਬਣਾਏ ਬੈਠੇ। ਹਾਂ, ਮੈਂ ਬਿਲਕੁਲ ਜੀ, ਅੱਜ ਸਾਰੇ ਟਰਾਂਸਪੋਰਟ ਖੋਲੀ ਬੈਠੇ ਆ ਜੀ ਆਪਣੇ ਬੰਦੇ, ਬੜੀ ਮਾਣ ਵਾਲੀ ਗੱਲ ਹੋਣੀ ਚਾਹੀਦੀ ਆ।
ਬਹੁਤ ਬਣਿਆ ਆਪਣੇ ਸਰਦਾਰ, ਥੋੜੇ ਨਹੀਂ, ਟਰਾਂਸਪੋਰਟਾਂ ਬੜੇ, ਹਾਂ ਬੜੇ। ਹਾਂਜੀ ਹਾਂਜੀ
ਤੇ ਬਾਪੂ ਜੀ ਵਾਂਗੂ ਬਹੁਤ ਇਦਾਂ ਦੇ ਮਤਲਬ ਬਜ਼ੁਰਗ ਨੇ ਜਿਹੜੇ ਓਲਡ ਨੇ ਇੱਥੇ ਕੰਮ ਕਰਦੇ ਨੇ, ਜਿਨ੍ਹਾਂ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਬਾਈ ਜੀ ਕੰਮ ਕਰਦਿਆਂ ਨੂੰ। ਤੇ ਜਿਵੇਂ ਲੋਕ ਕਹਿੰਦੇ ਆ ਜੀ ਗਰਮੀ ਬਹੁਤ ਆ, ਇਦਾਂ ਉਦਾਂ,
ਹਾਂ, ਗਰਮੀ ਦਾ ਮਹਿਸੂਸ ਨਹੀਂ ਹੁੰਦੀ ਜੀ ਇੰਨੀ, ਉਹੋ ਜਿਹੀ ਹੋ ਜਾਂਦਾ ਬੰਦਾ ਜਿਹੋ ਜਿਹਾ ਕੰਮ ਕਰਦਾ।
ਉਹੋ ਜਿਹਾ ਹੀ ਹੋ ਜਾਂਦਾ। ਬਾਕੀ ਕਹਿੰਦੇ ਬਾਪੂ ਜੀ ਹੁਣ ਅੱਗੇ ਨਾਲੋਂ ਟੈਂਪਰੇਚਰ ਦਾ ਵੀ ਫਰਕ ਪਿਆ ਹੋਇਆ ਵੀ ਅੱਗੇ ਨਾਲੋਂ।
ਹਾਂ, ਅੱਗੇ ਨੂੰ ਫਰਕ ਹੈ, ਅੱਗੇ ਨੂੰ ਬਹੁਤ ਫਰਕ ਹੈ। ਜਦੋਂ ਅਸੀਂ ਆਏ ਸੀ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਸੀ।
ਹਾਂਜੀ, ਚਲੋ।